ਬੇਸ਼ੱਕ ਰੋਂਦਾ ਹੋਵੇ ਬੱਚਾ, ਕਲਾਕਾਰ ਬੰਦਾ ਹੋਵੇ ਤਾਂ ਉਸ ਤੋਂ ਵੀ ਗਾਣਾ ਗਵਾ ਲੈਂਦਾ ਹੈ। ਰੁੱਸ ਜਾਣ ਬੇਸ਼ੱਕ ਮਾਪੇ, ਬੰਦਾ ਦਿਲ ਵਿੱਚ ਹਲੀਮੀ ਹੋਵੇ ਤਾਂ ਚਰਨਾਂ 'ਚ ਪੈ ਕੇ ਮਾਪਿਓ ਨੂੰ ਵੀ ਮਨਾ ਲੈਂਦਾ ਹੈ। ਮੇਰਾ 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 ਸਭ ਕੁਝ ਹੀ ਮੇਰਾ ਕਹਿ ਕੇ ਬੰਦਾ ਆਖਰ ਵਿੱਚ ਸਭ ਕੁਝ ਹੀ ਗਵਾ ਲੈਂਦਾ ਹੈ। ਪਰ ਜੇ ਪਰਮਾਤਮਾ ਵਿੱਚ ਯਕੀਨ ਹੋਵੇ ਤਾਂ ਤੇਰਾ ਤੇਰਾ ਸਿਰਫ ਤੇਰਾ ਕਹਿ ਕੇ ਬੰਦਾ ਸਭ ਕੁਝ ਹੀ ਪਾ ਲੈਂਦਾ ਹੈ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਦੋਸਤੋ, ਤੁਸੀਂ ਸਾਡੇ ਸ਼ੇਅਰ ਤੋਂ ਅੰਦਾਜ਼ਾ ਲਾ ਹੀ ਲੈਂਦੇ ਹੋ ਕਿ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਅੱਜ ਅਸੀਂ ਬਾਰਾਦਰੀ ਗਾਰਡਨ ਦੇ ਸਾਹਮਣੇ ਖੜੇ, ਕੈਮਰਾਮੈਨ ਉੱਧਰ ਦਿਖਾ ਸਕਦੇ ਨੇ। ਬਾਰਾਦਰੀ ਗਾਰਡਨ ਤੋਂ ਮੇਨ ਗੇਟ ਤੋਂ ਲੈਫਟ ਹੈਂਡ ਸਾਈਡ ਥੋੜੀ ਦੂਰੀ 13-13 ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਇੱਥੇ ਜਿਹੜਾ ਸਟਾਲ ਲਾਇਆ ਗਿਆ ਆ, ਜਿਹਦੇ ਵਿੱਚ ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਵਾਧੋ ਜਾਈ ਦਾ ਜਿਹੜਾ ਮੈਸੇਜ ਆ ਉਹ ਸਾਰੇ ਵਿੱਚ ਜਾ ਰਿਹਾ। ਇੱਥੇ ਪੈਂਟਾਂ, ਕੰਬਲ, ਹੋਰ ਵੀ ਜਿਹੜਾ ਘਰੇਲੂ ਸਮਾਨ ਆ ਸਿਰਫ 13 ਰੁਪਏ ਵਿੱਚ ਦਿੱਤਾ ਜਾ ਰਿਹਾ। ਔਰ ਇੱਕ ਚੀਜ਼ ਹੋਰ ਆ, ਮੈਂ ਚਾਹੁੰਦਾ ਕੈਮਰਾਮੈਨ ਉਧਰ ਵੀ ਦਿਖਾਉਣ ਕਿ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਪਰ ਸਾਡਾ ਮੁਸਲਿਮ ਭਾਈਚਾਰਾ ਵੀ ਪਹੁੰਚਿਆ। ਤੇ ਇੱਥੇ ਗੱਲ ਯਾਦ ਆ ਰਹੀ ਆ, before becoming a Christian, before becoming a Muslim, before becoming a Sikh, let's become a human first. So humanity the message ਜਿਹੜਾ ਜਾ ਰਿਹਾ ਆ, ਕਿਉਂਕਿ ਸਰਦੀਆਂ ਆ ਰਹੀਆਂ, ਕੰਬਲ ਦੀ ਬਹੁਤ ਜ਼ਰੂਰਤ ਹੈ। ਮੈਂ ਚਾਹੁੰਦਾ ਕੈਮਰਾਮੈਨ ਇੱਕ ਵਾਰੀ ਇੱਧਰ ਵੀ ਦਿਖਾ ਦੇਣ ਸ਼੍ਰੀ ਗੁਰੂ ਰਾਮਦਾਸ, ਤੁਸੀਂ ਜ਼ਰਾ ਆਪਣੀ ਪਿੱਠ ਦਿਖਾਓ ਜੀ। ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਰਜਿਸਟਰਡ Nawanshahr ਤੋਂ ਇਹ ਸੇਵਾ ਕਰ ਰਹੇ ਨੇ। ਔਰ ਟੀ-ਸ਼ਰਟ ਦਾ ਪਿਛਲਾ ਪਾਸਾ ਦਿਖਾਣਾ, ਕਿਉਂਕਿ ਸਿੰਘ ਕਦੀ ਪਿੱਠ ਨਹੀਂ ਦਿਖਾਉਂਦੇ, ਸਿੰਘ ਹਮੇਸ਼ਾ ਸੀਨਾ ਹੀ ਦਿਖਾਉਂਦੇ ਨੇ, ਅੱਗੇ ਵੱਧਦੇ ਜਾਂਦੇ ਨੇ। ਤਾਂ ਸਾਡੇ ਨਾਲ ਗੱਲਬਾਤ ਪਹਿਲਾਂ ਕੌਣ ਕਰੇਗਾ ਜੀ? ਜੀ, ਬਹੁਤ ਨਿੱਘਾ ਸਵਾਗਤ ਹੈ ਪ੍ਰਧਾਨ ਜੀ। ਸਾਡੀ ਜਿਹੜੀ ਆਮ ਆਡੀਅੰਸ ਉਹਨਾਂ ਨੂੰ ਸਮਝਾਓ, ਇੱਕ ਤਾਂ ਇਹਨਾਂ ਦੇ ਚਿਹਰੇ ਦੇਖ ਕੇ, ਇਹਨਾਂ ਦੀ ਊਰਜਾ ਦੇਖ ਕੇ ਸਾਨੂੰ ਖੁਸ਼ੀ ਮਿਲ ਰਹੀ ਹੈ ਕਿ ਇੰਨਾ ਤੁਸੀਂ ਮਾਣ ਦਾ ਕੰਮ ਕਰ ਰਹੇ ਹੋ, ਸਾਨੂੰ ਮਾਣ ਮਹਿਸੂਸ ਹੋ ਰਿਹਾ, ਪਰ ਇਹ ਖਿਆਲ ਕਿਵੇਂ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਪਿਛਲੇ 4.5 ਸਾਲ ਤੋਂ ਵੱਧ ਸਮੇਂ ਤੋਂ ਜਿੱਥੇ ਸਮਾਜ ਸੇਵਾ ਦੇ ਕਾਰਜ ਕਰ ਰਹੀ ਹੈ ਸ਼ਹਿਰ ਦੇ ਵਿੱਚ ਵੱਖ-ਵੱਖ, ਉਹਦੇ ਤਹਿਤ ਹੀ ਗੁਰਦੁਆਰਾ ਸਿੰਘ ਸਭਾ ਵਿਖੇ ਜਿੱਥੇ ਚੈਰੀਟੇਬਲ ਲੈਬੋਰਟਰੀ ਚੱਲ ਰਹੀ ਹੈ, ਡਿਸਪੈਂਸਰੀ ਚੱਲ ਰਹੀ ਹੈ, ਦੰਦਾਂ ਦਾ ਵਿਭਾਗ ਚੱਲ ਰਿਹਾ, ਤੇ ਉਹਦੇ ਨਾਲ ਹੀ ਇਹ ਕਾਰਜ ਸ਼ੁਰੂ ਕੀਤਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਸਿਧਾਂਤ ਦਿੱਤਾ ਸੀ ਮੋਦੀ ਖਾਨੇ ਦਾ 13-13, ਜੋ ਕੁਛ ਹੈ ਸੋ ਤੇਰਾ, ਕਬੀਰ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਉਸ ਸਿਧਾਂਤ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜੋ ਸਟਾਲ ਸ਼ੁਰੂ ਕੀਤਾ ਗਿਆ ਜੀ 13-13, ਇਹ ਜਿੱਥੇ ਰੋਜ਼ਾਨਾ ਪਰਚੀ 13 ਰੁਪਏ ਦੀ ਕੱਟੀ ਜਾਂਦੀ ਹੈ ਤੇ ਲੋੜਵੰਦਾਂ ਨੂੰ ਸਮਾਨ ਦਿੱਤਾ ਜਾਂਦਾ। ਤੇ ਅੱਜ ਦਾ ਵਿਸ਼ੇਸ਼ ਸਮਾਗਮ ਜੋ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਰੱਖਦਿਆਂ ਹੋਇਆਂ ਜਿੱਥੇ ਨਵਾਂ ਸਮਾਨ ਕਈ ਵਿੱਚ ਕੰਬਲ, ਬਿਸਤਰੇ, ਰਜਾਈਆਂ, ਸੂਟ, ਪੈਂਟਾਂ, ਸ਼ਰਟਾਂ, ਜੋੜੇ, ਬੱਚਿਆਂ ਵਾਸਤੇ ਖਿਡੌਣੇ ਵੀ ਆ ਤੇ ਸਰਦੀਆਂ ਵਾਸਤੇ ਪਹਿਨਣ ਵਾਸਤੇ ਗਰਮ ਕੱਪੜੇ ਵੀ ਆ, ਜਿਹਨਾਂ ਵਿੱਚ ਕੋਟੀਆਂ, ਸਵੈਟਰ ਵਗੈਰਾ ਵੀ ਉਹਨਾਂ ਦਾ ਪ੍ਰਬੰਧ ਕੀਤਾ ਗਿਆ।
ਕੈਮਰਾਮੈਨ ਦਿਖਾ ਵੀ ਸਕਦੇ ਤੁਸੀਂ ਨਾਲ।
ਇਹ ਸਾਰੀ ਜੋ ਸੇਵਾ ਹੈ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ, ਕਿਉਂਕਿ ਸੰਗਤ ਹੀ ਆਪਣੇ ਘਰਾਂ ਵਿੱਚੋਂ ਵੀ ਸਮਾਨ ਦਿੰਦੀ ਹੈ ਜੋ ਹੁਣ ਵਧੀਆ ਹਾਲਤ ਦਾ ਵਰਤਣਯੋਗ ਹੁੰਦਾ। ਤੇ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਸੰਗਤ ਨੂੰ ਬੇਨਤੀ ਵੀ ਕਰਦਾ ਵੀ ਜਿਨ੍ਹਾਂ ਦੇ ਘਰ ਦੇ ਵਿੱਚ ਵੀ ਕੋਈ ਵਧੀਆ ਸਮਾਨ ਵਰਤਣਯੋਗ ਹੁੰਦਾ, ਜਿਵੇਂ ਕਿ ਖਾਸ ਤੌਰ ਤੇ ਕੱਪੜੇ ਹੁੰਦੇ ਆ, ਕਿ ਸਾਨੂੰ ਕੱਪੜੇ ਵੀ ਅੱਜ ਕੱਲ੍ਹ ਬ੍ਰਾਂਡਡ ਦਾ ਸਮਾਨ ਆਇਆ, ਬੱਚੇ ਕੱਪੜੇ ਲੈ ਲੈਂਦੇ ਆ ਤੇ ਥੋੜ੍ਹੀ ਦੇਰ ਪਾ ਕੇ ਨਹੀਂ ਪਾਉਂਦੇ, ਵਧੀਆ ਹਾਲਤ ਦੇ ਹੁੰਦੇ ਆ, ਉਹ ਇੱਥੇ ਕਿਸੇ ਗਰੀਬ ਦੇ ਕੰਮ ਆ ਜਾਂਦੇ ਆ। ਉਹ ਤੁਸੀਂ ਦੇਖ ਰਹੇ ਆ ਕਿ ਕਿਵੇਂ ਦੂਰ ਦੂਰ
ਪਰ ਅੱਜ ਉਹ ਜਿਹੜੇ ਪਹਿਲਾਂ ਯੂਜ਼ ਹੋਏ ਉਹ ਨੇ ਕਿ ਸਾਰੇ ਫਰੈਸ਼ ਹੀ ਨੇ?
ਅੱਜ ਜ਼ਿਆਦਾ ਅੱਜ ਫਰੈਸ਼ ਸਮਾਨ ਆ ਸਾਰਾ ਹੀ ਦਾ ਤਿਆਰ, ਕੋਈ ਆਮ ਆਮ ਜਿਹੜਾ ਰੂਟੀਨ ਦੇ ਵਿੱਚ ਉਹ ਯੂਜ਼ ਕੀਤਾ ਹੁੰਦਾ।
ਬਹੁਤਾਤ ਵਿੱਚ ਫਰੈਸ਼ ਨੇ। ਆ ਸੂਟ ਵੀ ਨਵੇਂ ਨਜ਼ਰ ਆ ਰਹੇ ਨੇ ਜੀ, ਇਹ ਵੀ 13 ਰੁਪਏ 'ਚ ਹੀ ਆ।
ਇਹ ਵੀ 13 ਰੁਪਏ, ਸਾਰਾ ਸਮਾਨ 13 ਰੁਪਏ ਜੀ।
ਮੈਂ ਚਾਹੁੰਦਾ ਕੈਮਰਾਮੈਨ ਦੇਖ ਉਹਨੂੰ ਦਿਖਾ ਸਕਦੇ ਜੀ। ਜੀ ਥੋੜਾ ਤੁਸੀਂ ਅੱਗੇ ਐਸਐਲ ਕਰ ਦਿਓ ਜੀ ਥੋੜਾ ਜਿਹਾ ਇਹਨਾਂ ਨੂੰ। ਉਸ ਪਾਸੇ ਕਈਆਂ ਦੇ ਹੱਥ ਵਿੱਚ ਮੈਨੂੰ ਪਰਚੀ ਨਜ਼ਰ ਆ ਰਹੀ ਹੈ ਜੀ, ਉਹਦਾ ਵੀ ਵੇਰਵਾ ਦਿਓ ਕਿ ਪਰਚੀ ਕਿੱਥੋਂ ਕਟਾਉਣੀ ਪੈਂਦੀ ਆ?
ਪਰਚੀ ਇੱਥੇ ਰੋਜ਼ਾਨਾ ਕੱਟੀ ਜਾਂਦੀ ਹੈ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਇਹ ਦੁਕਾਨ ਖੁੱਲ੍ਹਦੀ ਹੈ ਇਸੇ ਜਗ੍ਹਾ ਦੇ ਉੱਤੇ, ਤੇ ਉੱਥੇ ਪਰਚੀ ਕੱਟੀ ਜਾਂਦੀ ਹੈ ਜੀ।
ਇਸੇ ਜਗ੍ਹਾ ਤੇ। ਠੀਕ ਹੈ ਜੀ। ਪਰ ਇਹਦੀ ਇਹਨਾਂ ਦੀ ਤੁਸੀਂ ਕੋਈ ਲਾਈਨ ਨਹੀਂ, ਕੋਈ ਕਿਊ ਨਹੀਂ ਬਣਾਇਆ, ਕਿਉਂਕਿ ਜਿੱਦਾਂ ਸਾਰੇ ਇੱਕ ਦੂਜੇ ਦੇ ਉੱਪਰ ਉੱਪਰ ਚੜ ਰਹੇ ਨੇ,
ਹਾਂਜੀ, ਵੈਸੇ ਲਾਈਨ ਬਣਾ ਕੇ ਸਮਾਨ ਦੇਈਦਾ, ਪਰ ਅੱਜ ਕੋਈ ਲੋੜ ਤੋਂ ਜ਼ਿਆਦਾ ਲੋਕੀ ਆ ਗਏ। ਤੁਸੀਂ ਉਹਨਾਂ ਨੂੰ ਵਾਰ-ਵਾਰ ਬੇਨਤੀ ਕਰਦੇ ਆ ਕਿ ਤੁਸੀਂ ਲਾਈਨ ਬਣਾ ਲਓ ਹਜੇ, ਕਿਉਂਕਿ ਉਹ ਸਾਰੇ ਕਾਹਲੇ ਕਿ ਫਟਾਫਟ ਸਾਨੂੰ ਉਤਸ਼ਾਹ ਜ਼ਿਆਦਾ, ਨਵਾਂ ਸਮਾਨ ਦੇ ਕੇ ਉਤਸ਼ਾਹ ਜ਼ਿਆਦਾ ਇਸ ਵਾਰ ਅੱਜ।
ਉਤਸ਼ਾਹ ਜ਼ਿਆਦਾ ਸਾਰਿਆਂ 'ਚ। ਅੱਛਾ, ਤੇ ਇਹਨਾਂ ਵਿੱਚ ਜ਼ਿਆਦਾ ਪ੍ਰਵਾਸੀ ਲੋਕ ਹੀ ਆਉਂਦੇ ਨੇ ਕਿ ਸਾਡੇ ਪੰਜਾਬੀ ਭਾਈਚਾਰਾ ਵੀ ਆਉਂਦਾ?
ਨਹੀਂ, ਪੰਜਾਬੀ ਭਾਈਚਾਰਾ ਵੀ ਆਉਂਦਾ ਕਾਫੀ। ਤੁਸੀਂ ਦੇਖ ਲਓ ਉਧਰ ਪਾਸੇ ਬੀਬੀਆਂ ਖੜੀਆਂ, ਉਹ ਪੰਜਾਬੀ ਭਾਈਚਾਰੇ ਚੋਂ ਵੀ ਆ ਤੇ ਹਰ ਤਰ੍ਹਾਂ ਦੇ ਲੋਕੀ ਇੱਥੇ ਆ ਕੇ ਸਮਾਨ ਪ੍ਰਾਪਤ ਕਰਦੇ ਆ।
ਲੋਕਾਂ ਦੀ ਜ਼ਿਆਦਾ ਡਿਮਾਂਡ ਕੀ ਹੁੰਦੀ ਹੈ? ਕਿਉਂਕਿ ਅਗਰ ਕੋਈ ਡੋਨੇਟ ਕਰਨਾ ਚਾਹੁੰਦਾ, ਕੋਈ ਆਪਣੀ ਸੇਵਾ ਪਾਉਣਾ ਚਾਹੁੰਦਾ, ਤਾਂ ਲੋਕਾਂ ਦੀ ਇੱਥੇ ਬੇਸਿਕਲੀ ਡਿਮਾਂਡ ਜ਼ਿਆਦਾ ਹੁੰਦੀ ਕੀ ਆ?
ਅੱਜ ਦਾ ਸਰਦੀਆਂ ਦਾ ਮੌਸਮ ਹੁਣ ਸ਼ੁਰੂ ਹੋਣ ਕਰਕੇ ਕੰਬਲਾਂ ਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ, ਬਾਜ਼ਾਰ ਰਜਾਈਆਂ ਦੀ ਡਿਮਾਂਡ ਵੀ ਆਈ ਆ, ਗਰਮ ਕੱਪੜਿਆਂ ਦੀ ਆ ਰਹੀ ਆ। ਆਮ ਰੋਜ਼ਾਨਾ ਯਾਨੀ ਕਿ ਜੋ ਘਰ ਤੋਂ ਵਰਤੋਂ ਦਾ ਸਮਾਨ ਆ, ਜਿਵੇਂ ਕਿ ਪਹਿਲਾਂ ਵਾਸ਼ਿੰਗ ਮਸ਼ੀਨ ਵੀ ਸਾਡੇ ਕੋਲ ਆਈ ਸੀਗੀ ਤੇ ਬੈੱਡ ਵੀ ਆਏ ਸੀਗੇ, ਫਰਨੀਚਰ ਵੀ ਆਇਆ ਸੀ, ਉਹਦਾ ਮਿੰਟੋ ਮਿੰਟੀ ਸਮਾਨ ਚੱਕ ਹੋ ਜਾਂਦਾ। ਇਹੋ ਜਿਹੇ ਸਮਾਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਖਾਸ ਜ਼ਿਆਦਾਤਰ, ਪਰ ਸਾਡੇ ਕੋਲ ਇੱਥੇ ਕੱਪੜਾ ਹੀ ਆਉਂਦਾ, ਕੋਈ ਕੱਪੜਾ ਹੀ ਜ਼ਿਆਦਾ ਦਿੱਤਾ ਜਾਂਦਾ।
ਪਰ ਜਿੱਦਾਂ ਬੈੱਡ ਆਇਆ, ਫਰਿੱਜ ਆਈ, ਫਿਰ ਤੁਸੀਂ ਕਿਹਦਾ ਦੇਖਦੇ ਮੋਹਰਲਾ ਬੰਦਾ ਢੁਕਵਾਂ ਆਇਆ ਉਹਨੂੰ ਹੀ ਜਾਵੇ,
ਕੋਸ਼ਿਸ਼ ਕਰੀਦੀ ਹੈ ਇਹਦੇ ਲਈ ਵੀ ਉਹਦਾ ਨਾਂ ਲਿਖ ਲਈਦਾ, ਉਹਦੇ ਪਿੰਡੋਂ ਥੋੜ੍ਹਾ ਜਿਹਾ ਪਤਾ ਜਾਣਕਾਰੀ ਲੈ ਲਈਦੀ ਆ ਵੀ ਕਿਹੋ ਜਿਹੇ ਜ਼ਰੂਰਤਮੰਦ ਹੈਗਾ।
ਇੱਦਾਂ ਨਹੀਂ ਕਿ ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ,
ਨਹੀਂ, ਕੋਸ਼ਿਸ਼ ਇਹੀ ਕਰੀਦੀ ਆ ਵੀ ਜ਼ਰੂਰਤਮੰਦ ਕਿਹੜੇ ਸਮਾਨ ਜਾਵੇ, ਲੋੜਵੰਦ ਕਰੀ ਜਾਵੇ।
ਲੋੜਵੰਦ ਤੋਂ ਚੀਜ਼। ਅੱਛਾ, ਆਹ ਕੰਬਲ ਬਿਲਕੁਲ ਨਵੇਂ ਲੱਗ ਰਹੇ ਨੇ, ਇਹ ਨਹੀਂ ਲੱਗ ਰਹੇ ਕਿ ਯੂਜ਼ਡ ਹੋਏ ਨੇ। ਇਹ ਵੀ 13 ਚ ਹੀ ਹੈ।
ਇਹ ਵੀ 13 ਰੁਪਏ ਵਿੱਚ ਹੀ ਆ।
ਫਿਰ ਇਹ ਜਿਹੜੀ ਫੰਡਿੰਗ ਕਿੱਥੋਂ ਹੁੰਦੀ ਆ ਜੀ?
ਤੇ ਸਭ ਸੰਗਤਾਂ ਦੀ ਸਹਿਯੋਗ ਹੀ ਹੈ ਜੀ, ਸਭ ਸੰਗਤ ਹੀ ਆਪਣੇ ਦੇ ਰਹੀ ਆ, ਉਹਦੇ ਨਾਲ ਹੀ ਸਾਰੇ ਕਾਰਜ ਚੱਲ ਰਹੇ ਆ ਜੀ।
ਚਲੋ, ਇਹ ਨਾਨਕ ਪਾਤਸ਼ਾਹ ਨਾਲ, ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਕੈਮਰਾਮੈਨ ਤੁਸੀਂ ਦਿਖਾ ਸਕਦੇ ਆ ਜੀ। ਇਹ ਵੀ 13 ਰੁਪਏ 'ਚ ਹੈ ਜੀ।
ਹੋਰ ਕੋਈ ਸਾਡੇ ਨਾਲ ਗੱਲਬਾਤ ਅਗਰ ਕਰਨਾ ਚਾਹੁੰਦਾ ਵੀ ਅਸੀਂ ਉਹਨਾਂ ਦੇ ਵੀ ਜ਼ਰੂਰ ਮਨ ਦੇ ਭਾਵ ਜਿਹੜੀ ਆਮ ਜਨਤਾ ਤੱਕ ਪ੍ਰਗਟ ਕਰਨਾ ਚਾਹਾਂਗੇ। ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਪਿਛਲੇ 4.5 ਸਾਲ ਤੋਂ ਸੇਵਾ ਕਰ ਰਹੀ ਹੈ, ਜਿੱਥੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਚੈਰੀਟੇਬਲ ਡਿਸਪੈਂਸਰੀ, ਡੈਂਟਿਸਟ ਦਾ ਵਿਭਾਗ ਤੇ ਨਾਲ ਹੀ ਲੈਬੋਰਟਰੀ, ਜੋ ਤੁਸੀਂ ਪਹਿਲਾਂ ਵੀ ਪਿੱਛੇ ਇਹਨਾਂ ਨੇ ਲਾਈਵ ਕਰਕੇ ਦਿਖਾਇਆ ਸੀਗਾ, ਤੇ ਉਹ ਬਹੁਤ ਸਾਰੀਆਂ ਸੰਗਤਾਂ ਹਜ਼ਾਰਾਂ ਦੀ ਲੋਕ ਦੇ ਵਿੱਚ ਲੈ ਕੇ ਇੱਥੋਂ ਮਦਦ ਕਰ ਰਹੇ ਹਨ। ਤੇ ਮੈਂ ਅਪੀਲ ਕਰਦਾ ਹਾਂ ਕਿ ਜੇ ਇਹ ਜਿਹੜੀ ਸਾਰੀ ਸੇਵਾ ਹੈ, ਇਹ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ, ਵੱਧ ਤੋਂ ਵੱਧ ਸਹਿਯੋਗ ਦਿਓ। ਤੇ 13-13 ਦਾ ਸਟਾਲ ਵੀ ਪਿਛਲੇ 4 ਮਹੀਨੇ ਤੋਂ ਚੱਲ ਰਿਹਾ ਹੈ, ਨਾਲ ਨਾਲ ਬੂਟਿਆਂ ਦੀ ਸੇਵਾ ਵੀ ਚੱਲ ਰਹੀ ਹੈ। ਬੂਟੇ
ਜੀ, ਬੂਟੇ ਵੀ ਦਿਖਾ ਦਿਓ ਜੀ, ਬਿਲਕੁਲ ਫ੍ਰੀ।
ਬਿਲਕੁਲ ਫ੍ਰੀ ਦਿੱਤੇ ਜਾ ਰਹੇ ਹੈ।
ਬੂਟਿਆਂ ਲਈ 13 ਰੁਪਏ ਵੀ ਨਹੀਂ ਲੱਗਣਗੇ, ਬੂਟੇ ਬਿਲਕੁਲ ਫ੍ਰੀ ਆ। ਪਲੀਜ਼ ਧੱਕਾ ਨਾ ਮਾਰੋ ਜੀ। ਜੀ,
ਇਹ ਆਨੰਦ ਸੀਡ ਸਟੋਰ ਜਿਹੜੇ ਸਾਡੇ
ਆਓ ਜੀ ਆਓ, ਜਿਹੜੇ ਸੇਵਾ ਕਰ ਰਹੇ ਨੇ ਆਨੰਦ ਸੀਡ ਸਟੋਰ ਵੱਲੋਂ ਇਹ ਫ੍ਰੀ ਦਿੱਤੇ ਜਾ ਰਹੇ ਨੇ।
ਬਿਲਕੁਲ ਇਹ ਬਹੁਤ ਸੇਵਾ, ਬਿਲਕੁਲ ਬਿਲਕੁਲ, ਇਹ ਬਿਲਕੁਲ ਫ੍ਰੀ ਹੈ। ਇਹ ਜਿੱਥੇ ਵੀ ਸਾਡਾ ਕੈਂਪ ਲੱਗਦਾ ਹੈ, ਇਮਿਊਨਿਟੀ ਬੂਸਟਰ ਦਾ ਕੈਂਪ ਲੱਗ ਰਿਹਾ ਹੈ, ਜਿਹੜੀ ਅਸੀਂ ਤਕਰੀਬਨ 32 ਕੈਂਪ ਲਾ ਚੁੱਕੇ ਹਾਂ, ਤੇ ਉੱਥੇ ਵੀ ਨਾਲ ਬੂਟੇ ਫ੍ਰੀ ਹੁੰਦੇ ਆ ਹਮੇਸ਼ਾ ਹੀ। ਤੇ
ਅੱਛਾ, ਮੈਂ ਇਹਨਾਂ ਤੋਂ ਇੱਕ ਸਵਾਲ ਪੁੱਛੂੰਗਾ, ਇੱਥੇ ਤਾਂ ਫ੍ਰੀ ਦੇ ਰਹੇ ਹੋ, ਦੁਕਾਨ ਤੇ ਵੀ ਫ੍ਰੀ ਦਓਗੇ ਕਿ ਉੱਥੇ ਪੈਸੇ ਲੱਗੂਗੇ?
ਤੇ ਸਾਡਾ ਇੱਕ ਕਾਊਂਟਰ ਲੱਗਾ ਹੈ, ਉੱਤੇ ਸਪੈਸ਼ਲ ਅਸੀਂ ਲਿਖਿਆ ਹੋਇਆ ਹੈ ਵੀ ਹਰ ਕੋਈ ਵੀ ਆਉਂਦਾ, ਫਾਰਮਰ ਆਉਂਦਾ, ਉਹਦੇ ਵਾਸਤੇ ਇੱਕ ਬੂਟਾ ਛਾਂ ਵਾਲਾ ਜਾਂ ਫਲ ਵਾਲਾ ਬੂਟਾ ਇੱਕ ਫਰੀ। ਅੱਛਾ, ਉਹ ਜਿਹੜੇ ਫਾਰਮਰ ਨੇ ਬਸ ਸਿਰਫ ਇਹ ਉਹਨੂੰ ਇਹ ਕਿਹਾ ਜਾਂਦਾ ਵੀ ਇਹਨਾਂ ਨੂੰ ਪਾਲਣਾ ਤੂੰ, ਇਹ ਗੁਰੂ ਰਾਮਦਾਸ ਦਾ ਪ੍ਰਸ਼ਾਦ ਗੁਰੂ ਰਾਮਦਾਸ ਜੀ ਦਾ, ਤੇ ਇਹਦੀ ਪਾਲਣਾ ਕਰਨੀ ਹੈ ਬਸ। ਇਸ ਦੇ ਸ਼ਰਤ ਉੱਤੇ ਸਭ ਨੂੰ ਬੂਟੇ, ਔਰ ਹਰ ਪਿੰਡ ਲਈ, ਹਰ ਪੰਚਾਇਤ ਲਈ 13-13 ਬੂਟੇ ਹਰ ਪਿੰਡ ਨੂੰ ਆਪਾਂ ਪੰਚਾਇਤ ਲਈ, ਚਾਹੇ ਗੁਰੂ ਘਰ ਹੋਵੇ, ਚਾਹੇ ਉਹ ਆਪਣਾ ਸ਼ਮਸ਼ਾਨ ਘਾਟ ਹੋਵੇ, ਚਾਹੇ ਸਕੂਲ ਹੋਵੇ, ਹਰ ਪਿੰਡ ਨੂੰ 13 ਬੂਟੇ। ਉਹਦਾ ਵੀ ਅਸੀਂ ਬੋਰਡ ਲਾਇਆ ਹੈ ਔਰ ਬੂਟੇ ਰੱਖੇ ਨੇ ਕਾਊਂਟਰ ਬਣਾ ਕੇ।
ਇਹ ਤਾਂ ਸਾਡੇ ਫੇਫੜੇ ਨੇ ਜੀ, ਸਹੀ ਮਾਇਨੇ 'ਚ, ਕਿਉਂਕਿ ਇਹ ਤਾਂ ਸਾਡੇ ਸਹੀ ਮਾਇਨੇ 'ਚ ਫੇਫੜੇ ਨੇ।
ਹਾਂਜੀ ਹਾਂਜੀ ਹਾਂ, ਇਹ ਨਾ ਜਿਹੜੇ ਬੂਟੇ ਇਹ ਲੱਗਣਗੇ ਨਾ, ਇਹਨੂੰ ਫਿਰ ਲੋਕੀ ਪਾਲਦੇ ਨੇ, ਇਹਨੂੰ ਪ੍ਰਸ਼ਾਦ ਸਮਝ ਕੇ ਨਾ ਪੂਰੀ ਪਾਲਣਾ ਕਰਦੇ। ਇਹ ਨਹੀਂ ਵੀ ਬੂਟਾ ਲੱਗ ਗਿਆ, ਗਿਣਤੀ ਹੋ ਗਈ ਵੀ ਇੰਨੇ ਚਲੇ ਗਏ। ਇਹ ਫਿਰ ਜਿੰਨੇ ਬੂਟੇ ਲਾਉਂਦੇ ਨੇ ਉਹ ਇੱਕ ਪ੍ਰਣ ਕਰਕੇ ਜਾਂਦੇ ਵੀ ਇਹਨਾਂ ਨੂੰ ਅਸੀਂ ਪੂਰਾ ਪਾਲਾਂਗੇ, ਪੂਰੀ ਦੇਖ ਰੇਖ ਕਰਾਂਗੇ। ਉਹ ਇਸੇ ਬਹਾਨੇ ਨਾਲ ਇੱਕ ਪ੍ਰਸ਼ਾਦ ਪਹੁੰਚਦਾ ਸਭ ਤਾਈਂ, ਫਿਰ ਇੱਕ ਦੀ ਪਾਲਣਾ ਹੁੰਦੀ। 13 ਦੇ 13, ਜੇ ਕਿਸੇ ਸੁੱਕ ਜਾ ਉਹਨੂੰ ਕਹਿੰਦੇ ਵੀ ਤੂੰ ਹੋਰ ਲਾ ਜਾ, 13 ਪੂਰੇ ਤੇਰੇ ਹੋਣੇ ਚਾਹੀਦੇ ਨੇ। ਇਸ ਕਰਕੇ
ਅੱਛਾ, ਇੱਕ ਵੇਰਵਾ ਜ਼ਰੂਰ ਦਈਓ ਕਿ ਜਿਹੜਾ ਛਾਂ ਵਾਲਾ ਬੂਟਾ ਆ ਜਾਂ ਫਲ ਵਾਲਾ ਬੂਟਾ, ਉਹਦਾ ਨਾਮ ਕੀ ਕੀ ਹੈ,
ਨਹੀਂ, ਜਿਹੜੇ ਇਸ ਵਾਰ ਅਸੀਂ ਜ਼ਿਆਦਾ ਛਾਂ ਵਾਲੇ ਬੂਟੇ ਤੇ ਜਾਂ ਡੈਕੋਰੇਸ਼ਨ ਵਾਲੇ ਬੂਟੇ ਦਿੱਤੇ ਨੇ। ਅੱਗੋਂ ਅਸੀਂ ਅਮਰੂਦ ਦੇ ਬੂਟੇ ਸਪੈਸ਼ਲ ਫਲ ਵਾਲੇ, ਉਹਦਾ ਅਰੇਂਜ ਕੀਤਾ ਅਸੀਂ ਘੱਟੋ ਘੱਟ 3 2 3 4 ਹਜ਼ਾਰ ਬੂਟੇ ਦਾ। ਅਗਲਾ ਸਾਲ ਸਾਡਾ ਸਾਰਾ ਹਰ ਇੱਕ ਕੰਮ ਜਾਣੀ ਕਿ ਅਮਰੂਦ ਦਾ ਬੂਟਾ ਹੀ ਜਾਊਗਾ ਸਭ ਨੂੰ।
ਤੇ ਇੱਥੋਂ ਵੀ ਫ੍ਰੀ ਮਿਲੇਗਾ ਤੇ ਸ਼ਾਪ ਤੋਂ ਵੀ ਤੁਹਾਡੇ ਤੋਂ ਫ੍ਰੀ ਮਿਲ ਸਕਦਾ।
ਉਹ ਇਹਨਾਂ ਨੂੰ ਦੱਸ ਦਿੰਦੇ ਨੇ, ਅਸੀਂ ਇੱਥੇ ਭੇਜ ਦਈਦਾ, ਵੈਸੇ ਉੱਥੇ ਹਮੇਸ਼ਾ ਫ੍ਰੀ ਚੱਲ।
ਚਲੋ, ਇਹ ਤੁਹਾਡੇ ਤੱਕ ਮੈਸੇਜ।
ਕੈਂਪ ਹੋਵੇ, ਇਹਨਾਂ ਦਾ ਕੁਛ ਹੋਵੇ, ਇਹ ਕਹਿੰਦੇ ਸਾਨੂੰ ਇੰਨੇ ਬੂਟੇ ਚਾਹੀਦੇ ਨੇ, ਫਲਾਣੇ ਗੁਰਦੁਆਰੇ ਲਈ ਇੰਨੇ ਬੂਟੇ ਚਾਹੀਦੇ, ਉਹ ਅਸੀਂ ਉਸ ਟਾਈਮ ਭੇਜ ਦਿੰਦੇ ਨੇ।
ਕਿ ਇੱਕ ਸਿਰਫ ਸੇਵਾ ਅਸੀਂ ਕਰ ਸਕਦੇ ਹਾਂ।
ਚਲੋ, ਸਾਡੀ ਟੀਮ ਵੱਲੋਂ, ਪੂਰੇ ਨਵਾਂਸ਼ਹਿਰ ਵੱਲੋਂ ਅਸੀਂ ਤੁਹਾਡਾ ਸ਼ੁਕਰੀਆ ਕਰ ਰਹੇ ਹਾਂ ਕਿ ਤੁਸੀਂ ਇਹ ਨੇਕ ਕੰਮ ਕਰ ਰਹੇ ਹੋ, ਕਿਉਂਕਿ ਮੈਂ ਜਿਵੇਂ ਪਹਿਲਾਂ ਵੀ ਕਿਹਾ, ਇੱਕ ਫੇਫੜਾ ਇੱਥੇ ਲੱਗਿਆ ਔਰ ਦੂਜਾ ਫੇਫੜਾ ਉਹ ਲੱਗਿਆ ਜਿਹੜਾ ਜਿਹਨੂੰ ਅਸੀਂ ਪਾਲ ਕੇ ਬੜਾ ਕਰਨਾ। ਜੀ, ਕੋਈ ਹੋਰ ਗੱਲਬਾਤ ਕੋਈ ਕਰਨਾ ਚਾਹੁੰਦੇ ਜੀ?
ਸਾਨੂੰ ਇਸ ਗੱਲ ਦੀ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਨਵਾਂ ਸਮਾਨ, ਜਿੱਦਾਂ ਕੰਬਲ, ਰਜਾਈਆਂ, ਬਰਤਨ, ਹੋਰ ਵੀ ਬਹੁਤ ਸਮਾਨ ਆ ਰਿਹਾ ਹੈ। ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ, ਜਦੋਂ ਕਿਸੇ ਬੱਚੇ ਦਾ ਜਨਮ ਦਿਨ ਆਉਂਦਾ ਤਾਂ ਉਹ ਸਾਨੂੰ ਫੋਨ ਕਰਦੇ ਆ ਵੀ ਅਸੀਂ ਆਪਣੇ ਬੱਚੇ ਦੇ ਜਨਮ ਦਿਨ ਤੇ ਤੁਹਾਨੂੰ ਕੁਝ ਸਮਾਨ ਦੇਣਾ ਚਾਹੁੰਦੇ ਆ, ਤੇ ਜੇ ਤੁਹਾਨੂੰ ਕਿਸੇ ਸਮਾਨ ਦੀ ਜ਼ਰੂਰਤ ਹੈ ਤਾਂ ਉਹ ਸਮਾਨ ਸਾਨੂੰ ਦੱਸੋ। ਫਿਰ ਅਸੀਂ ਉਹਨਾਂ ਨੂੰ ਦੱਸੀਦਾ ਜੋ ਤੁਹਾਡੀ ਸ਼ਰਧਾ ਵਾ, ਨਹੀਂ ਤਾਂ ਜਿਵੇਂ ਕਿ ਸਾਨੂੰ ਕੋਈ ਕੰਬਲ ਦੇ ਗਿਆ ਨਵੇਂ ਲੈ ਕੇ। ਇਹ ਸਾਰਾ ਕੁਝ ਚੱਲਦਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ। ਜੋ ਅਸੀਂ ਮਹਾਰਾਜ ਵੱਲੋਂ ਇਹੀ ਅਰਦਾਸ ਕਰਦੇ ਹਾਂ ਵੀ ਬਸ ਇਹ ਪਰਮਾਤਮਾ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ। ਅਗਰ ਤੁਹਾਡੇ ਕਿਸੇ ਬੱਚੇ ਦਾ ਜਨਮ ਦਿਨ ਹੁੰਦਾ ਤਾਂ ਉਹਨੂੰ ਮਨਾਉਣ ਦੇ ਲਈ ਇਹ ਬਹੁਤ ਵਧੀਆ ਤਰੀਕਾ ਹੈ, ਤਾਂ ਜੋ ਕਿਸੇ ਗਰੀਬ ਦਾ ਭਲਾ ਹੋ ਸਕੇ, ਕਿਸੇ ਨੂੰ ਲੋੜਵੰਦ ਨੂੰ ਸਮਾਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਇਹ ਬਹੁਤ ਬੜੀ ਗੱਲ ਹੈ ਕਿ ਆਪਣਾ ਬਰਥਡੇ ਵੀ ਇੱਕ ਤੁਸੀਂ ਨਵੇਕਲੇ ਢੰਗ ਨਾਲ ਮਨਾ ਸਕਦੇ ਹੋ। ਪਰ ਮੈਂ ਇੱਥੇ ਦੱਸਣਾ ਚਾਹੁੰਦਾ, ਇਹਨਾਂ 'ਚ ਬਹੁਤੇ ਲੋਕ ਦੁਕਾਨਦਾਰ ਭਾਈਚਾਰੇ ਤੋਂ ਨੇ, ਚਿਹਰਿਆਂ ਤੋਂ ਪਤਾ ਲੱਗ ਜਾਂਦਾ ਕਿ ਮੈਂ ਪਹਿਲਾਂ ਵੀ ਕਿਹਾ ਕਿ ਸ਼ਹਿਰ ਛੋਟਾ, ਚਿਹਰੇ ਜਾਣਦੇ ਆ, ਨਾਮ ਜਾਣਦੇ ਆ। ਲੇਕਿਨ ਐਤਵਾਰ ਵਾਲਾ ਦਿਨ ਵੀ ਇਹ ਦੇਖੋ ਕਿਸੇ ਇੱਕ ਵੱਖਰੇ ਢੰਗ ਨਾਲ ਮਨਾ ਰਹੇ ਨੇ। ਪਰ ਇੱਥੋਂ ਮੈਂ ਕਿਸੇ ਹੋਰ ਨਾਲ ਗੱਲਬਾਤ ਕਰਨਾ ਚਾਹੂੰਗਾ, ਅਗਰ ਵਿੱਚ ਕੋਈ ਗੱਲਬਾਤ ਕਰੇ, ਜਿਹੜੇ ਪਰਚੀ ਕਟਾ ਕੇ ਇੱਥੇ ਖੜੇ ਨੇ। कोई बात करना चाहते हैं आपसे? कैसा कैसा लग रहा है, आप बताइए आंटी, कोई बात नहीं।
बहुत अच्छा लग रहा है जी।
क्या लेके जाओगे आज?
मैं कंबल लेके जाऊंगी जी।
कितने रुपए में?
13 रुपये में।
तो फिर ये मन में क्या भाव क्या आ रहे हैं?
ਕੀ ਫੀਲ ਕਰਦੇ ਆ? ਵਧੀਆ ਕਰਦੇ ਆ।
ਵਧੀਆ है जी।
अगर हमारे जो ऑडियंस देख रहे हैं उनको कोई मैसेज देना चाहोगे, कुछ ਸੁਨੇਹਾ देना चाहोगे आप? पर्ची कटा लिया करें सभी।
हाँ जी, हाँ जी, पर्ची कटा लिया सभी।
चलो ठीक है, अच्छा लग रहा है कंबल?
हाँ जी, हाँ जी।
ਚਲੋ, ਆਪਾਂ ਕਿਸੇ ਹੋਰ ਨਾਲ ਵੀ। ਜੀ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਾਈ ਲੈਣ ਵਾਸਤੇ ਆਇਆ।
ਉਧਰ ਦੇਖ ਕੇ ਖੁੱਲ ਕੇ ਜੀ।
ਮੈਂ ਰਜਾਈ ਲੈਣ ਵਾਸਤੇ ਆਇਆ, ਰਿਕਸ਼ਾ ਵਾਲਾ ਬੰਦਾ ਹੈ।
ਮੇਰੇ ਖਿਆਲ ਜਦ ਦਾ ਕਰੋਨਾ ਸ਼ੁਰੂ ਹੋਇਆ, ਪਹਿਲੀ ਵਾਰ ਕਿਸੇ ਨੂੰ ਜੱਫੀ ਪਾਈ ਆ, ਔਰ ਤੁਸੀਂ ਜਿੰਨੀ ਮਿਹਨਤ ਕਰਦੇ ਨੇ ਤੁਹਾਨੂੰ ਜ਼ਰੂਰ ਇਹਦਾ ਦਾ ਮੁੱਲ ਮਿਲਣਾ ਚਾਹੀਦਾ। ਤਾਂ ਮੈਂ ਤੁਹਾਡੇ ਸਾਰੇ ਦੀ ਵੀ ਸ਼ਲਾਘਾ ਬਣਦੀ ਹੈ ਜੀ, ਕਿਉਂਕਿ ਬਹੁਤ ਮਿਹਨਤ ਕਰਦੇ ਨੇ। ਮੈਂ ਬੜੀ ਵਾਰ ਦੇਖਿਆ ਉਹਨਾਂ ਨੂੰ ਰਿਕਸ਼ਾ ਚਲਾਉਂਦੇ ਹੋਏ ਜੀ। ਰਜਾਈ ਦੇ ਦਿਓ ਜੀ, ਜੇ ਕੋਈ ਹੋਰ ਪਰਚੀ ਕਟਾਣੀ ਤਾਂ 13 ਰੁਪਏ ਅਸੀਂ ਦੇ ਦਿੰਨੇ ਆ ਜੀ।
ਇਹਨਾਂ ਨੂੰ ਕਾਹਲੀ, ਇਹਨਾਂ ਰਿਕਸ਼ਾ ਚਲਾਉਣਾ।
ਨਹੀਂ ਨਹੀਂ, ਕੋਈ ਨਹੀਂ ਜੀ। ਔਰ ਮੈਂ ਕਹਿੰਦਾ ਕਿ ਹੋਰ ਵੀ ਇਹਨਾਂ ਦੀ ਕੋਈ ਜ਼ਰੂਰਤ ਹੈ ਜੀ, 13 ਰੁਪਏ ਦੀ ਪਰਚੀ ਅਸੀਂ ਸਾਰੇ ਹੀ ਕਟਾ ਦਿੰਨੇ ਆ ਜੀ। ਸੋ ਸਤਿ ਸ੍ਰੀ ਅਕਾਲ। ਤਾਂ ਅੰਕਲ ਜੀ, ਕਦੀ ਵੀ ਗਮ ਨਹੀਂ ਕਰਨਾ, ਅਸੀਂ ਹਮੇਸ਼ਾ ਹੀ ਸਾਰੇ ਤੁਹਾਡੇ ਨਾਲ ਹੈ। ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਤੁਹਾਡੇ ਨਾਲ ਹੈ, ਪੂਰਾ ਨਵਾਂਸ਼ਹਿਰ ਤੁਹਾਡੇ ਨਾਲ ਹੈ। ਔਰ ਇੱਕ ਗੱਲ ਮੈਨੂੰ ਯਾਦ ਆ ਰਹੀ ਹੈ, ਕਹਿੰਦੇ ਕਿ ਹੰਝੂ ਉਹ ਨਹੀਂ ਆਉਣਾ ਚਾਹੀਦਾ ਕਿ ਜਿਹੜਾ ਕਿਸੇ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਦੀ ਅੱਖ 'ਚ ਆਵੇ, ਪਰ ਇਹ ਹੰਝੂ ਅੱਜ ਖੁਸ਼ੀ ਦਾ ਇਹਨਾਂ ਦੀ ਅੱਖ 'ਚ ਆਇਆ, ਇਸ ਕਰਕੇ ਜੈਕਾਰਾ ਲਾ ਕੇ ਵੀ ਸਾਨੂੰ ਬਹੁਤ ਜਿਹੜਾ ਮਾਣ ਮਹਿਸੂਸ ਹੋਇਆ। ਸੋ ਠੀਕ ਹੈ ਦੋਸਤੋ, ਬਣੇ ਰਹੋ PB-32 Nawanshahr ਦੇ ਨਾਲ। ਇਸੇ ਤਰ੍ਹਾਂ ਤੁਸੀਂ ਇੱਧਰ ਦਿਖਾ ਸਕਦੇ ਹੋ, ਦਿਖਾ ਸਕਦੇ ਹੋ ਕੈਮਰਾਮੈਨ। ਜੁੜੇ ਰਹੋ PB-32 Nawanshahr ਦੇ ਨਾਲ। ਮੈਂ ਬਾਰ-ਬਾਰ ਕਹਿੰਦਾ, ਇਹ ਤੁਹਾਡਾ ਚੈਨਲ ਹੈ, ਸਾਡਾ ਚੈਨਲ ਨਹੀਂ ਆ। ਔਰ ਅਸੀਂ ਇਹੀ ਇਹੀ ਕਹਿ ਕੇ ਸਮਾਪਤੀ ਕਰਦੇ ਹੁੰਨੇ ਆ ਕਿ ਜ਼ਿੰਦਗੀ ਜ਼ਿੰਦਾਬਾਦ ਰਵੇ, ਮੇਰਾ ਨਵਾਂ ਸ਼ਹਿਰ, ਮੇਰੇ ਨਵੇਂ ਸ਼ਹਿਰ ਦੇ ਲੋਕ, ਮੇਰਾ ਨਵਾਂ ਸ਼ਹਿਰ ਆਬਾਦ ਰਵੇ, ਮੇਰੇ ਨਵੇਂ ਸ਼ਹਿਰ ਦੇ ਲੋਕ ਵੀ ਆਬਾਦ ਰਹਿਣ। ਔਰ ਇਹ ਸਾਡਾ ਜੀ,
ਲੈ ਕੇ ਚੱਲਾਂ ਮੈਂ ਮਹਾਰਾਜ 13 ਰੁਪਏ ਚ।
ਚਲੋ ਇਹਨਾਂ ਦਾ ਭਾਵ ਵੀ ਸੁਣ ਲਓ।
13 ਰੁਪਏ ਚ ਕੰਬਲ ਲੈ ਕੇ ਚੱਲਾਂ। ਬਹੁਤ ਅੱਛੀ ਗੱਲ ਆ, ਗਰੀਬਾਂ ਲਈ ਦਾਨ ਕਰਦੇ ਆ, ਬਹੁਤ ਵਧੀਆ। ਹਰੇਕ ਨੂੰ ਪਰਚੀ ਕਟਾਉਣੀ ਚਾਹੀਦੀ ਹੈ ਗੁਰੂ ਜੀ।
ਚਲੋ, ਇਹ ਬਹੁਤ ਚੰਗੀ ਗੱਲ ਹੈ ਜਿਨ੍ਹਾਂ ਨੇ ਕਿਹਾ। ਲੋਕਾਂ ਦੇ ਤੁਸੀਂ ਮਨਾਂ ਦੇ ਭਾਵ ਦੇਖ ਸਕਦੇ ਆ। ਬੇਸ਼ੱਕ ਕੋਈ ਬੀਜੇਪੀ ਤੋਂ ਖੁਸ਼ ਨਹੀਂ, ਕੋਈ ਕਾਂਗਰਸ ਤੋਂ ਖੁਸ਼ ਨਹੀਂ, ਕੋਈ ਆਮ ਆਦਮੀ ਪਾਰਟੀ ਤੋਂ ਖੁਸ਼ ਨਹੀਂ, ਪਰ ਗੁਰੂ ਨਾਨਕ ਪਾਤਸ਼ਾਹ ਤੋਂ ਦੁਨੀਆ ਰਹਿੰਦੀ ਦੁਨੀਆ ਤੱਕ ਖੁਸ਼ ਰਹੇਗੀ। ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਸਾਨੂੰ ਵੀ ਲੋੜ ਹੈ ਕਿ ਅਸੀਂ ਆਪਣਾ ਯੋਗਦਾਨ ਜ਼ਰੂਰ ਪਾਈਏ ਤਾਂ ਜੋ ਇਹਨਾਂ ਲੋੜਵੰਦ ਲੋਕਾਂ ਦਾ ਭਲਾ ਹੋ ਸਕੇ। ਜੁੜੇ ਰਹੋ PB-32 ਨਵਾਂ ਸ਼ਹਿਰ ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਤੇ ਸਾਡੇ ਪਿਆਰੇ ਦੀਪ ਡੀ ਅਰਜਨ ਦਿਓ ਇਜਾਜ਼ਤ। ਰੱਬ ਰਾਖਾ।